ਚੱਕ ਓਏ। ਲਓ ਜੀ, ਕਾਫੀ ਫਸਵਾਂ ਮੁਕਾਬਲਾ ਸੀਗਾ। ਪੰਜਾਬ ਦਾ ਇਹ ਬੁੱਲ ਨੰਬਰ 1 ਚੈਂਪੀਅਨ BFA ਮੇਲਾ ਧਨੌਲੇ ਤੇ ਬਣ ਚੁੱਕਿਆ ਗਾ। ਆਲ ਇੰਡੀਆ ਚੈਂਪੀਅਨ ਚੱਲ ਰਹੀ ਸੀ BFA ਮੇਲਾ ਧਨੌਲਾ ਤੇ ਨੰਬਰ 1 ਤੇ ਆ ਕੇ ਚੈਂਪੀਅਨਸ਼ਿਪ ਜਿਹੜੀ ਇਹ। ਲਓ ਜੀ,
ਟਫ ਜਿਹੜਾ ਕੰਮ ਸੀਗਾ ਤੇ ਆਖਰ ਜਿਹੜਾ ਫੈਸਲਾ ਹੈ, ਉਹ ਆ ਚੁੱਕਿਆ ਹੈਗਾ ਆ ਬੋਲਾ ਜਿਹੜਾ ਇਹ ਪਹਿਲੇ ਨੰਬਰ ਤੇ ਆਇਆ BFA Dhanaula ਪਸ਼ੂ ਮੇਲਾ 2024 ਦੇ ਵਿੱਚ ਜਿਹੜਾ ਆਲ ਇੰਡੀਆ ਦਾ ਚੈਂਪੀਅਨਸ਼ਿਪ ਚੱਲੀ ਜਾਂਦੀ ਸੀਗੀ।
ਆ ਜਾ ਉਹਨਾਂ ਦੀ ਕਰੀਏ। ਲਓ ਜੀ, ਬੁੱਲ ਆ ਜਿਹੜਾ ਇਹ ਪਹਿਲੇ ਨੰਬਰ ਤੇ ਆ ਚੁੱਕਿਆ ਹੈਗਾ BFA Dhanaula ਆਲ ਇੰਡੀਆ ਚੈਂਪੀਅਨ, ਉਹਦਾ ਚੈਂਪੀਅਨ ਨੰਬਰ 1 ਬਣ ਚੁੱਕਿਆ ਬਈ ਆਹ ਬੁੱਲ। ਲਓ ਜੀ, ਆਹ ਵਾਲਾ ਬੁੱਲ ਜਿਹੜਾ ਆਲ ਇੰਡੀਆ ਚੈਂਪੀਅਨ।
ਬਾਈ ਬਣ ਕੇ ਨਾ ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ BFA ਪਸ਼ੂ ਮੇਲਾ ਧਨੌਲਾ ਕਹਿੰਦੇ ਅਡਾਲਟ ਬੁੱਲ ਜਾਣੀ ਕਿ ਵੱਡੇ ਸਾਨਾਂ ਦੇ ਵਿੱਚ ਆਹ ਬੁੱਲ ਨੇ ਬਾਜੀ ਮਾਰੀ ਹੈ।
ਜੱਜਾਂ ਨੂੰ ਵੀ ਜਿਹੜਾ ਫੈਸਲਾ ਕਰਨਾ ਬਹੁਤ ਔਖਾ ਹੋ ਜਾਂਦਾ। ਕੋਈ ਮਿਹਨਤ ਨਹੀਂ ਫੈਂਡ ਕਰਨੀ, ਮਗਰ ਮੂਹਰੇ ਹੁੰਦੇ ਆ ਨੰਬਰ ਉਹਨਾਂ ਦੇ।
ਬਾਈਆਂ ਦੇ ਨਾਲ ਕਰਾਂਗੇ ਗੱਲਬਾਤ, ਕਿਹੜਾ ਪਿੰਡ ਹੈ, ਕਿਹੜਾ ਜ਼ਿਲ੍ਹਾ ਹੈਗਾ ਤੇ ਕੀ ਇਹਦੇ ਰਿਕਾਰਡ ਨੇ। ਬਾਈ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ।
ਫਰਕਾਂ ਜੀ
ਕਿਹੜਾ ਪਿੰਡ ਹੈ ਵੀਰੇ ਤੇ ਕੀ ਨਾਮ ਆਪਣਾ?
ਬਾਈ ਜੀ, ਪਿੰਡ ਰਸੀਦਾਂ ਤੇ ਆਪਾਂ ਨੂੰ ਹਰਿਆਣਾ ਪੈਂਦਾ ਵੀਰੇ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜ਼ਿਲ੍ਹਾ ਜੀਂਦ ਪੈਂਦਾ।
ਜ਼ਿਲ੍ਹਾ ਜੀਂਦ ਪੈਂਦਾ ਹੈ। ਤੇ ਜੇ ਬੁੱਲ ਦੀ ਜਾਣਕਾਰੀ ਹੈ ਬਾਈ, ਕਿਹੜੇ ਸੀਮਨ ਦਾ ਬੱਚਾ ਇਹ
ਹਾਂਜੀ ਹਾਂਜੀ ਇਹ ਕੰਡੇ ਵਾਲੇ ਸਾਹਣ ਦਾ ਜੀ।
ਹਾਂਜੀ, ਜਿਹੜੇ ਵੀਰਾਂ ਨੇ ਮੋਹਰਾਂ ਨੇ ਅਡਲਟ ਬੁੱਲ
ਕੰਡੇ ਵਾਲੇ ਸਾਹਣ ਦਾ। ਕੰਡੇ ਵਾਲੇ ਸਾਹਣ ਦੇ ਬਾਈ ਵੱਡੇ ਰਿਕਾਰਡ ਨੇ ਤੇ
ਇਹਦਾ ਖੁਦ ਦਾ ਨਾਮ ਬਾਬਲ 2 ਹੈ ਵੀਰੇ।
ਤਿਆਰ ਕੀਤੇ ਆ, ਉਹ ਗਰਾਊਂਡ ਦੇ ਵਿੱਚ ਲਿਆਓ, ਰਿੰਗ ਨੰਬਰ 2 ਦੇ ਵਿੱਚ ਲਿਆਓ,
ਇਹਦਾ ਨਾਮ ਬਾਬਰ ਟੂ ਰੱਖਿਆ ਹੈ।
ਹਾਂਜੀ ਹਾਂਜੀ
ਜਿੱਥੇ ਪਹਿਲਾਂ ਨੀਲੀ ਰਾਵੀ ਦਾ ਰਿੰਗ ਹੋ ਕੇ ਪਿਆ,
ਤੇ ਤੁਹਾਡੇ ਕੋਲੇ ਘਰ ਦਾ ਜਨਮ ਹੈ ਜਾਂ ਲਿਆ ਸੀ ਬਾਈ
ਇਹ ਆਪਾਂ ਲਿਆ ਜੀ 8 ਮਹੀਨੇ ਪਹਿਲੋਂ ਬਾਈ ਦਰਸ਼ਨ ਤੋਂ ਧੰਨੇ ਸ਼ਹੀਦ ਵਾਲੇ।
ਉਹ ਰਿੰਗ ਦੇ ਵਿੱਚ ਲਿਆਓ।
ਦੋਸਤੋ, ਬਾਈ ਦਰਸ਼ਨ ਦਾ ਨਾਮ ਬਹੁਤ ਵੱਡਾ ਨੀਲੀ ਰਾਵੀ ਨਸਲ ਦੇ ਵਿੱਚ ਤੇ ਧੰਨੇ ਸ਼ਹੀਦ ਵਾਲੇ ਦਾ ਸਾਰੇ ਭਰਾਵਾਂ ਨੇ ਦੇਸ- ਦੇਖਿਆ, ਪਿਛਲੇ ਸਾਲ ਵੀ ਇੱਥੇ ਖੇਡਿਆ ਕਹਿ ਦਈਏ ਗੇਮ ਹਨਾ ਇਹ, ਉਦੋਂ ਸੈਕੰਡ ਰਿਹਾ ਹੈਗਾ ਇਹ ਬੁੱਲ, ਪਰ ਐਤਕੀ ਬਾਜੀ ਮਾਰੀ ਹੈ।
ਪਿਛਲੇ ਸਾਲ ਇੱਥੋਂ ਇਹ ਸੈਕਿੰਡ ਸੀਗਾ।
ਕਾਫੀ ਕੋਈ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਵੀਰੇ, ਸੀਮਨ ਵਗੈਰਾ ਦਾ ਤਿਆਰ ਹੈ ਤੁਹਾਡੇ ਕੋਲੇ?
ਤਿਆਰ ਹੈ ਜੀ, ਇੱਥੇ ਤਿਆਰ ਆ, ਮੇ- ਮੇਲੇ 'ਚ ਵੀ ਹੈਗਾ।
ਠੀਕ ਹੈ, ਕਿ ਨੰਬਰ ਦੱਸ ਦਿਓ ਬਾਈ ਆਪਣਾ ਇੱਕ ਵਾਰੀ।
80976 31000 ਹਾਂਜੀ।
31000। ਤੇ ਬਾਈ ਇਹਦੀ ਡਾਈਟ ਪਲਾਨ ਕੀ ਹੈਗਾ?
ਡਾਈਟ ਪਲਾਨ ਨਾਰਮਲ ਹੀ ਆ ਜਿਹੜਾ ਆਮ ਹੁੰਦਾ ਜੀ, ਕੋਈ ਵੱਖਰੀ ਚੀਜ਼ ਨਹੀਂ ਕੀ। ਸੈਰ ਸੂਰ ਕਰਾਉਂਦੇ ਆ ਬਾਕੀ ਜੀ, ਰੋਜ਼ ਕਰਾਉਂਦੇ ਆ।
ਇੱਧਰ ਮੂਹਰੇ ਹੋ।
ਸੈਰ ਕਿੰਨੀ ਹੁੰਦੀ ਹੈ ਬਾਈ ਡੇਲੀ ਦੀ?
ਸੈਰ 4 ਕਿਲੋਮੀਟਰ ਦੀ, ਕਦੇ 2 ਦੀ, ਕਦੇ 4।
ਮਾਂ ਦੇ ਦੁੱਧ ਦੇ ਰਿਕਾਰਡ ਦੀ ਗੱਲ ਕਰੀਏ ਬਾਈ?
ਇਹ ਸੁਨਮਾ ਵਾਲੀ ਬਸਤੀ ਵੱਡੀ ਪਟਿਆਲੀ ਮੱਝ ਆ, ਸਾਰਿਆਂ ਨੂੰ ਪਤਾ, ਉਹ ਚੈਂਪੀਅਨ ਬਣਦੀ ਰਹੀ।
ਹਾਂ ਬਾਈ।
ਹਾਂਜੀ, ਉਹਦਾ ਬੱਚਾ ਜੀ ਉਹ 20 ਪਲੱਸ ਹੀ ਸੀ, ਕਦੇ 22 ਕਦੇ 23।
ਦੋਸਤੋ, ਜੇ ਗੱਲ ਕਰੀਏ, ਚਾਹੇ ਦਰਸ਼ਨ ਸਿੰਘ ਦੀ ਗੱਲ ਕਰੀਏ ਹਨਾ, ਧੰਨੇ ਸ਼ਹੀਦਾਂ ਵਾਲੇ ਦੀ, ਵੱਡਾ ਨਾਮ ਹੈਗਾ, ਚਾਹੇ ਸੁੰਨਮ ਵਾਲੀ ਬਸਤੀ ਕਰੀਏ, ਉਹ ਵੀ ਨੀਲੀ ਰਾਵੀ ਦੇ ਕਹਿੰਦੇ ਟੌਪ ਦੇ ਬਰੀਡਰਾਂ ਦੇ ਵਿੱਚ ਇੱਕ ਨਾਮ ਹੈਗਾ ਫਿਰੋਜ਼ਪੁਰੀਆਂ ਦਾ।
ਹਾਂਜੀ ਹਾਂਜੀ।
ਤੇ ਅਹ, ਜਿਹੜਾ ਮੇਨ ਫਾਰਮਰ ਕਹਿੰਦੀ ਆਪਾਂ ਜੀ ਨੀਲੀ ਰਾਵੀ ਤੇ ਹੈ ਕਿ ਨਾਲ ਮੂਹਰਾ ਵੀ ਨੇ?
ਮੂਰਾ ਵੀ ਹੈ ਜੀ, ਦੋਨੇ ਹੀ ਹੈ ਜੀ ਆਪਣੇ
ਅਹ,
ਕੁੱਲ ਕਿੰਨੇ ਪਸ਼ੂ ਆ ਬਾਈ ਜੀ ਆਪਣੇ ਕੋਲੇ?
40 45 ਪਸ਼ੂ ਨੇ।
40 45 ਪਸ਼ੂ ਹੈ
ਠੀਕ ਹੈ।
ਹਾਂਜੀ
ਤੇ ਜੇ ਆਪਾਂ ਮੱਝਾਂ ਦੀ ਗੱਲ ਕਰੀਏ ਬਾਈ, ਕਿੰਨੇ ਕਿੰਨੇ ਦੁੱਧ ਵਾਲੀਆਂ ਮੱਝਾਂ ਆਪਣੇ ਕੋਲੇ ਨਾਲ ਨਾਲ ਰਹੋ
ਮੱਝਾਂ ਜੀ ਨੀਲੀ ਰਾਵੀ ਤਾਂ ਆਪਣੇ ਕੋਲੇ 22 23 ਤੱਕ ਨੇ 22 ਤੱਕ।
ਠੀਕ ਹੈ ਜੀ। ਹਾਂਜੀ।
ਤੇ ਦੂਜੀ ਆਪਣੇ ਕੋਲ 26 27 ਤੱਕ ਜੀ ਹੈਗੀਆਂ ਮੇਰੇ ਕੋਲੇ ਮੱਝਾਂ
ਠੀਕ ਹੈ ਬਾਈ।
ਜਿਹੜੇ ਫਾਰਮ ਦੇ ਸੀਵਨ ਵਰਤਦੇ ਹੋਗੇ ਮੇਨ ਕਿਹੜੇ ਕਿਹੜੇ ਰੱਖਦੇ ਹੋ ਜੀ?
ਅਸੀਂ ਸੀਮਨ ਇਹਦਾ ਰੱਖਦੇ ਆ ਜੀ, ਇਹਦੇ ਨੀਲੀ ਰਾਵੀ ਚ।
ਠੀਕ ਹੈ ਜੀ
ਠੀਕ ਹੈ ਜੀ।
ਤੇ ਮੁਰਾ ਦੇ ਵਿੱਚ ਤਾਂ ਜੀ ਆਪਾਂ ਉਹ ਬਾਈ ਕੋਲੇ ਆ ਜੀ ਸਮਰਾਟ ਬੋਲ ਜੀ ਸੇਮ ਕੇਰੀਆਂ ਵਾਲਾ ਉਹਦਾ ਰੱਖਦੇ ਆ ਜੀ
ਸੇਮ ਕੇਰੀਆਂ ਵਾਲਾ। ਤੇ ਦੋਸਤੋ
ਠੀਕ ਹੈ ਜੀ।
ਚੰਗਾ ਰਿਜ਼ਲਟ ਨੇ ਜੀ ਉਹਦੇ ਬਾਈ ਦੇ 19 ਵਾਰ ਦਾ ਚੈਂਪੀਅਨ ਆ ਸਮਰਾਟ ਨਾ
ਰਿਕਾਰਡਾਂ ਦੀ ਗੱਲ ਕਰੀਏ ਤਾਂ ਨੀਲੀ ਰਾਵੀ ਦੇ ਵਿੱਚ
ਜੀ।
ਪੁੱਤ
ਵੱਡੇ ਰਿਕਾਰਡ ਨੇਗੇ। ਨੀਲੀ ਰਾਵੀ ਦੇ ਵਿੱਚ ਕਿਸੇ ਵੀ ਵੀਰ ਨੇ ਸੀਮਨ ਲੈਣਾ ਹੁੰਦਾ ਬਾਈਆਂ ਦੇ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ।
ਅੱਧਾ ਨਹੀਂ ਪੱਟੂਗੀ।
DHANAULA PASHU MELA ਕਹਿ ਦਈਏ ਤਾਂ ਪਿਛਲੇ 2 ਸਾਲਾਂ ਤੋਂ ਚੈਂਪੀਅਨ ਬਣਦਾ ਆ ਰਿਹਾ ਹੈ। ਤੇ ਉਂਝ ਤਾਂ ਨੇ ਬਾਈ ਕਿੰਨੇ ਕੁ ਮੇਲੇ ਜਿੱਤਿਆ ਬਾਈ ਨੇ ਤੁਹਾਨੂੰ ਦੱਸਿਆ ਹੋਊਗਾ। ਹਾਂ ਬਾਈ
ਤੇ ਇਹ
ਹਾਂਜੀ
ਬਾਈ ਨੇ ਦੱਸਿਆ ਹੋਊ ਤੁਹਾਨੂੰ ਦਰਸ਼ਨ ਨੇ ਕਿੰਨੇ ਕੁ ਮੇਲਿਆਂ ਦਾ ਚੈਂਪੀਅਨ ਬਣ ਗਿਆ ਇਹ?
ਇਹ ਪੰਜ ਮੇਲਿਆਂ ਦਾ ਪਹਿਲੋਂ ਸੀਗਾ ਜੀ।
ਪੰਜ ਮੇਲਿਆਂ ਦਾ ਪਹਿਲਾਂ ਸੀ।
ਆਹ ਦੋਵਾਂ ਦਾ ਅਸੀਂ ਕਰ ਲਿਆ ਜੀ, ਸੱਤ ਮੇਲਿਆਂ ਦਾ।
ਸੱਤ ਮੇਲੇ ਹੋ ਗਏ।
ਆਲ ਟਾਈਮ ਚੈਂਪੀਅਨ ਹੈ।
ਠੀਕ ਆ ਬਾਈ ਤੇ ਬਹੁਤ
ਹਾਂਜੀ
ਜਿਹੜੇ ਇਹ ਨਵੇਂ ਫਾਰਮਰ ਇਹ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਨੇ ਜੀ ਕੀ ਗੱਲਾਂ ਦਾ ਧਿਆਨ ਰੱਖਣ?
ਹਾਂਜੀ ਹਾਂਜੀ। ਧਿਆਨ ਵੀਰੇ ਟਾਈਮ ਮੰਗਦੀਆਂ ਨੇ ਕਿਤੇ ਆਪਾਂ ਕਿਸੇ ਵਿਆਹ ਸ਼ਾਦੀ ਜਾ ਨਹੀਂ ਸਕਦੇ ਮੈਂ ਕਿਤੇ ਨਹੀਂ ਜਾਂਦਾ।
ਠੀਕ ਹੈ ਜੀ।
ਹਾਂਜੀ ਮੇਨ ਗੱਲ
ਦੂਜੀ ਗੱਲ ਬਾਈ ਬਰੀਡ ਤੇ ਕੰਮ ਕਰੋ। ਜੋ ਚੀਜ਼ ਤੁਹਾਨੂੰ ਸਾਹਮਣੇ ਦਿਖਦੀ ਹੈ ਉਹਦੇ ਤੇ ਕੰਮ ਕਰੋ।
ਹਾਂ।
ਇਹ ਨਹੀਂ ਕਿ ਕਿਸੇ ਨੇ ਕਹਿਤਾ ਕਿ ਉਹ ਦੇਖ ਲਓ ਉਹ ਦੇਖ ਲਓ ਉਹ ਕੰਮ ਨਾ ਕਰੋ ਬਾਈ ਬਣ ਕੇ। ਨਵੇਂ ਜਿਹੜੇ ਫਾਰਮਰ ਨੇ ਕਿਉਂਕਿ ਉਹ ਇਸ ਚੀਜ਼ 'ਚ ਧੋਖਾ ਬਹੁਤ ਖਾਂਦੇ ਨੇ।
ਬਾਈ ਨੇ ਜਿਵੇਂ ਧੋਖੇ ਵਾਲੀ ਗੱਲ ਕਰੀ ਆ ਮੈਂ ਇੱਕ ਜ਼ਰੂਰ ਦੱਸੂ ਬਾਈ।
ਵਧਾਈਆਂ ਵਧਾਈਆਂ ਆ ਗਿਆ ਦੋ ਮਿੰਟਾਂ 'ਚ ਇੱਥੇ ਹੀ ਮੁਕਾ ਗਿਆ
ਅੱਜ ਕੱਲ ਕਟਰੂਆਂ ਦੇ ਵਿੱਚ ਬਹੁਤ ਕੁੰਡੀਆਂ ਲੱਗਦੀਆਂ। ਅਗਲਾ ਕਹਿੰਦਾ ਵੀ ਮੇਰੇ ਕੋਲੇ ਫਲਾਨਾ ਕਟਰੂ ਹੈ।
ਹਾਂਜੀ ਹਾਂਜੀ
ਬਾਈ ਜੀ ਆਪਦੇ ਟੈਸਟ ਡੌਗ ਟੈਸਟ ਕਰਵਾ ਕੇ ਕਟਰੂ ਵਗੈਰਾ ਲਿਆ ਕਰੋ ਕੋਈ ਵੀ ਲੈਣੇ ਆ। ਗੱਲਾਂ 'ਚ ਨਾ ਆਇਆ ਕਰੋ ਜਿਵੇਂ ਬਾਈ ਨੇ ਕਿਹਾ ਵੀ ਧੋਖਾ ਹੈ ਨਾ ਤੇ ਬਾਕੀ ਬਾਈਆਂ ਤੋਂ ਕਿਸੇ ਵੀ ਵੀਰ ਨੇ ਸੀਮਨ ਲੈਣਾ ਹੈ, ਨੰਬਰ ਬਾਈ ਦੁਬਾਰੇ ਬੋਲ ਦਿਓ।
ਹਾਂਜੀ ਹਾਂਜੀ ਨੰਬਰ
ਨੰਬਰ ਬੋਲ ਦਿਓ ਜੀ।
80976 31000।
ਠੀਕ ਆ ਬਾਈ ਜੀ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ
ਠੀਕ ਹੈ ਜੀ ਤੋਰੋ ਜੀ ਮਾੜਾ ਜਿਹਾ ਬੋਲ ਨੂੰ
ਹਾਂਜੀ ਹਾਂਜੀ ਬਾਈ ਲਓ ਜੀ ਬੋਲ ਵਧਾਈ।
ਤੁਰਦਾ ਕਰਦਾ ਦਿਖਾ ਦਿੰਦੇ ਹਾਂ ਦੋਸਤੋ।
ਦਿਖਾ ਦਿੰਦੇ ਆ ਆਹ ਬੁੱਲ ਨੇ ਨਾ ਮੇਲਾ ਜਿੱਤ ਲਿਆ ਮਿੱਤਰੋ DHANAULA PASHU MELA ਤੇ ਵੱਡੇ ਝੋਟਿਆਂ ਦੇ ਵਿੱਚ ਬਾਜੀ ਮਾਰੀ ਹੈ ਤੇ ਸੀਮਨ ਵੀ ਬਿਲਕੁਲ।